ਬਾਈ ਭਲਵਾਨ, ਅੱਜ ਸਾਨੂੰ ਕੀ ਬਣਾ ਕੇ ਦਿਖਾਓਗੇ ਜਿਹੜਾ ਤੁਹਾਡੇ ਇੱਥੇ ਫੇਮਸ ਆ?
ਬਾਈ ਆਪਣੇ ਫੇਮਸ ਆ ਮੱਛੀ ਵੀ ਹੈ, ਪਕੌੜਾ ਵੀ ਹੈ, ਚਿੱਲੀ ਵੀ ਹੈ ਤੇ ਬਾਕੀ ਤੰਦੂਰੀ ਵੀ ਹੈ, ਬੋਨਲੈਸ ਤੰਦੂਰੀ ਵੀ ਹੈ, ਸਾਰਾ ਕੁਝ ਹੀ ਹੈ। ਲੇਕਿਨ ਜਿਹੜਾ ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਉਹ ਬੋਨਲੈਸ ਚਿੱਲੀ ਚਿਕਨ ਬਣਾ ਕੇ ਦਿਖਾ ਰਹੇ ਹਾਂ, ਉਹਦੀ ਰੈਸਪੀ ਤੁਹਾਨੂੰ ਦਿਖਾ ਰਹੇ ਹਾਂ। ਆਹ ਲਓ ਜੀ, ਇੱਧਰ ਪਹਿਲਾਂ ਜੀ ਮਿੱਠੀ ਸੌਸ ਪਊਗੀ ਆਪਣੀ, ਉਸ ਤੋਂ ਬਾਅਦ ਜੀ ਗ੍ਰੀਨ ਚਿੱਲੀ, ਉਸ ਤੋਂ ਬਾਅਦ ਰੈੱਡ ਚਿੱਲੀ, ਉਸ ਤੋਂ ਬਾਅਦ ਆਪਾਂ ਜੀ ਇਹਦੇ 'ਚ ਹੁਣ ਪਾਵਾਂਗੇ ਘਰੇਲੂ ਜਿਹੜੇ ਮਸਾਲੇ ਨੇ। ਆਹ ਦੇਖੋ ਜੀ, ਇਹ ਸਿਰਫ ਆਪਣੇ ਤਿਆਰ ਕੀਤੇ ਹੋਏ ਮਸਾਲੇ ਨੇ, ਸਿਰਫ ਦੇਸੀ ਮਸਾਲੇ ਨੇ, ਇਹ ਕੋਈ ਬਾਜ਼ਾਰੂ ਮਸਾਲੇ ਨਹੀਂ ਹੈਗੇ। ਉਸ ਤੋਂ ਬਾਅਦ ਆ ਗਿਆ ਜੀ ਨਮਕ ਮਸਾਲਾ, ਇਹ ਵੀ ਗਰਮ ਮਸਾਲਾ ਜੀ। ਉਸ ਤੋਂ ਬਾਅਦ ਆ ਗਿਆ ਜੀ ਹਰੀ ਚਿੱਲੀ ਤੇ ਲਾਲ ਚਿੱਲੀ, ਇਹ ਪਾਊਡਰ ਚਿੱਲੀ ਆ ਗਈ ਜੀ, ਦੇਗੀ ਮਿਰਚ ਜਿਹਨੂੰ ਕਹਿ ਦਿੰਦੇ ਆ ਉਹ ਚੀਜ਼।
ਹੂੰ। ਇਹ ਜਿਹੜਾ ਆਪਣਾ ਤੇਲ ਹੁੰਦਾ, ਇਹ ਰੋਜ਼ ਡੇਲੀ ਨਵਾਂ ਹੁੰਦਾ?
ਇਹ ਡੇਲੀ ਦਾ ਡੇਲੀ ਵਰਤਿਆ ਜਾਂਦਾ ਜੀ। ਉਸ ਤੋਂ ਬਾਅਦ ਇਹ ਸਵੇਰੇ ਆਪਾਂ ਬਾਰਾਂ ਵਜੇ ਇਹਨੂੰ ਯੂਜ਼ ਕਰਦੇ ਆ, ਸਟਾਰਟ ਕਰਦੇ ਆ, ਚਾਰ ਵਜੇ ਫੇਰ ਚੇਂਜ ਹੁੰਦਾ।
ਠੀਕ ਹੈ।
ਬਾਕਾਇਦਾ ਆਪਾਂ ਹੋਮ ਕਿੰਗ ਦਾ ਵਰਤਦੇ ਆ ਜੀ। ਇਹ ਆਪਾਂ ਨੇ ਹਾਫ ਫਰਾਈ ਰੱਖਣਾ ਹੈ, ਨਾ ਕਿ ਜ਼ਿਆਦਾ ਜ਼ਿਆਦਾ ਨਹੀਂ ਰਾੜਨਾ ਜੀ, ਬਿਲਕੁਲ ਹਾਫ ਰੱਖਣਾ ਹੈ, ਕਿਉਂਕਿ ਉਧਰ ਵੀ ਭੁਨਾਈ ਹੋਣੀ ਹੈ ਇਹਦੀ।
ਠੀਕ ਹੈ। ਤੇ
ਓਨਲੀ ਬਸ ਚਾਰ ਪੰਜ ਮਿੰਟ ਦਾ ਇਹਦਾ ਬਸ ਹੁੰਦਾ ਹੈ,
ਅੱਛਾ, ਠੀਕ ਹੈ।
ਬਸ ਚਾਰ ਕੁ ਮਿੰਟ ਤਿਆਰ ਹੋ ਜਾਂਦਾ। ਦੱਬੋ ਜੀ ਇਹਨੂੰ। ਇਹਦੇ ਵਿੱਚ ਜਿਹੜਾ ਵਾਧੂ ਫੈਟਸ ਹੈ ਜਾਂ ਵਾਧੂ ਤੇਲ ਹੈ ਉਹ ਸਾਰਾ ਅਸੀਂ ਕੱਢਦੇ ਹਾਂ ਤਾਂ ਕਿ ਇਹਦੇ ਵਿੱਚ ਨਾ ਰਹਿ ਜਾਵੇ।
ਹੂੰ। ਠੀਕ ਹੈ।
ਉਹ ਆਪਣਾ ਰੱਖਿਆ ਹੋਇਆ ਤਾਂ ਇਹਦੇ ਵਿੱਚੋਂ ਕੱਢਣ ਨੂੰ ਤੇਲ ਦੱਬ ਕੇ ਨਿਕਲਦਾ ਜੀ ਇਹਦੇ ਚੋਂ। ਉਸ ਤੋਂ ਬਾਅਦ ਇੱਧਰ ਆਊਗਾ ਜੀ, ਇਹ ਆ ਆ ਗਿਆ ਜੀ ਇੱਧਰ ਹੁਣ।
ਹਾਂ ਹਾਂ।
ਉਸ ਤੋਂ ਬਾਅਦ ਜੀ ਪਹਿਲਾਂ ਸਟਾਰਟਿੰਗ ਕਰਾਂਗੇ ਜੀ ਆਪਾਂ ਪਿਆਜ਼ ਪਾਵਾਂਗੇ ਜੀ ਵਿੱਚ।
ਇਹ ਵੀ ਫਰਾਈ ਹੋਊਗਾ ਇੱਧਰ?
ਹਾਂ ਜੀ, ਇਹ ਵੀ ਫਰਾਈ ਹੋਊਗਾ। ਪਿਆਜ਼ ਤੇ ਆਪਣੀ ਹੋ ਗਈ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਤੋਂ ਬਾਅਦ ਫਿਰ ਆਪਣੇ ਪੱਤ ਗੋਭੀ ਪਾਉਣੀ ਹੈ। ਜਦੋਂ ਹਲਕਾ ਜਿਹਾ ਬਰਾਊਨ ਹੋ ਗਿਆ ਜੀ ਇਹ, ਉਸ ਤੋਂ ਬਾਅਦ ਇਹਦਾ ਜਿੰਨਾ ਵੀ ਇਹਦੇ ਕੋਲ ਵਾਧੂ ਆਪਣਾ ਤੇਲ ਇਹਦੇ ਅੰਦਰ ਰਚ ਗਿਆ, ਉਹ ਸਾਰਾ ਆਪਾਂ ਨੇ ਬਾਹਰ ਕੱਢਣਾ, ਨਾ ਕਿ ਇਹਦੇ ਵਿੱਚ ਪਾਉਣਾ।
ਹੂੰ।
ਇਹਨੂੰ ਬਾਹਰ ਕੱਢੋ ਜੀ, ਇਹਨੂੰ ਦੱਬੋ, ਦੱਬ ਕੇ ਕੱਢੋ ਬਾਹਰ। ਹਲਕਾ ਜਿਹਾ ਬਰਾਊਨ ਕਰਨਾ, ਨਾ ਕਿ ਰਾੜਨਾ। ਰਾੜ ਕੇ ਤਾਂ ਇਹਦਾ ਟੇਸਟ ਕੋੜੇਪਨ ਤੇ ਚਲਾ ਜਾਊਗਾ ਫਿਰ। ਹੁਣ ਇਹਦਾ ਜੀ ਆਪਣਾ ਜਿਹੜਾ ਇਹ ਸ਼ਿਮਲਾ ਮਿਰਚ ਹੋ ਗਈ, ਪੱਤ ਗੋਭੀ ਹੋ ਗਈ ਤੇ ਆਪਣਾ ਪਿਆਜ਼ ਹੋ ਗਿਆ, ਜੋ ਫਰਾਈ ਕੀਤਾ ਇਹਦੇ 'ਚ ਜਿਹੜਾ ਤੇਲ ਰਚਿਆ ਸੀ ਉਹ ਆਪਾਂ ਨੇ ਤੇਲ ਕੱਢਤਾ ਸਾਰਾ।
ਹੂੰ।
ਹੁਣ ਉਸ ਤੋਂ ਬਾਅਦ ਇਹ ਫਿਰ ਇੱਧਰਲੇ ਆ ਜਾਊਗਾ ਜੀ। ਇੱਧਰ ਫਿਰ ਜਿਹੜੀਆਂ ਸੌਸਾਂ ਪਾਈਆਂ ਹੋਈਆਂ ਨੇ, ਬੋਨਲੈਸ ਹੈ, ਇਹਦੇ ਅੰਦਰ ਫਿਰ ਇਹ ਮਿਕਸ ਕੀਤਾ ਜਾਊਗਾ। ਆਹ ਲਓ ਜੀ, ਹੁਣ ਇੱਧਰੋਂ ਭੱਠੀ ਗਈ ਛੱਡ। ਇਹਨੂੰ ਆਪਾਂ ਨੇ ਜੀ ਬਿਲਕੁਲ ਮਿੱਠੀ ਆਂਚ ਦੇ ਵਿੱਚ ਹੀ ਤਿਆਰ ਕਰਨਾ, ਨਾ ਕਿ ਤੇਜ਼ ਆਂਚ। ਤੇਜ਼ ਆਂਚ ਕਰਾਂਗੇ ਸੌਸਾਂ ਫੁੱਕ ਜਾਣਗੀਆਂ, ਟੇਸਟ 'ਚ ਫਰਕ ਪੈ ਜਾਊਗਾ ਇਹਦੇ। ਬਾਕੀ ਜੇ ਮੇਥੀ, ਸੁੱਕੀ ਮੇਥੀ ਪਾਉਣੀ ਹੈ, ਸੁੱਕੀ ਮੇਥੀ ਵੀ ਪਾ ਸਕਦੇ ਹੋ।
ਹੂੰ।
ਜੇ ਆਪਾਂ ਨੇ ਘਰੇ ਬਣਾਉਣੀ ਹੈ ਚਿੱਲੀ ਚਿਕਨ, ਤਾਂ ਆਪਾਂ ਇਹਦੇ ਵਿੱਚ ਧਨੀਏ ਦਾ ਵੀ ਯੂਜ਼ ਕਰ ਸਕਦੇ ਹਾਂ, ਦੇਸੀ ਧਨੀਆ ਆਮ ਨਾਰਮਲ, ਠੀਕ ਹੈ ਜੀ।
ਠੀਕ ਹੈ ਜੀ।
ਇਹ ਆਪਣੇ ਜ਼ਰੂਰਤ ਅਨੁਸਾਰ ਤੁਸੀਂ ਪਾ ਸਕਦੇ ਹੋ, ਤਾਂ ਕਿ ਇਹਦੇ ਵਿੱਚ ਜ਼ਿਆਦਾ ਹਰਿਆਲੀ ਵੀ ਚੰਗੀ ਨਹੀਂ ਲੱਗਦੀ, ਦੇਖਣ ਨੂੰ ਵੀ ਸੋਹਣਾ ਲੱਗੇ ਔਰ ਵਧੀਆ ਵੀ ਲੱਗੇ। ਲਾਸਟ ਆਈਟਮ ਆ ਜਾਂਦੀ ਹੈ ਜੀ ਇਹ 'ਚ ਮੇਥੀ, ਜਿਹਨੂੰ ਆਪਾਂ ਕਸਤੂਰੀ ਮੇਥੀ ਕਹਿ ਦਿੰਦੇ ਹਾਂ, ਠੀਕ ਹੈ ਜੀ, ਇਹ ਪਾ ਲੈਣੀ ਹੈ। ਉਸ ਤੋਂ ਬਾਅਦ ਹਲਕਾ ਜਿਹਾ ਮਿੱਠੀ ਮਿੱਠੀ ਆਂਚ ਦੇ ਉੱਪਰ ਜੀ ਇਹਨੂੰ ਤੁਸੀਂ ਭੁਨਾਈ ਕਰੀ ਜਾਓ, ਜਿੰਨੀ ਦੇਰ ਸੌਸਾਂ ਸਾਰੀਆਂ ਐ ਰਿਜ਼ਰਵ ਹੋ ਗਈਆਂ ਇਹਦੇ ਵਿੱਚ, ਉਨੀ ਦੇਰ ਇਹਦੀ ਭੁਨਾਈ ਜ਼ਰੂਰੀ ਹੈ।
ਤੇ ਇਹਦਾ ਰੇਟ ਕੀ ਰਹਿਣ ਵਾਲਾ ਜੀ ਆਪਣਾ?
ਇਹ ਰੇਟ ਜੀ ਜਿਹੜਾ ਬੋਨਲੈਸ ਦਿੰਨੇ ਆਪਾਂ, ਫੁੱਲ ਬੋਨਲੈਸ, ਇਹ ਢਾਈ ਸੌ ਰੁਪਈਏ ਹੈ, ਠੀਕ ਹੈ ਜੀ।
ਠੀਕ ਹੈ।
ਜਿਹੜਾ ਆਪਣਾ ਹੁੰਦਾ ਹੱਡੀ ਵਾਲਾ ਪੀਸ, ਜਿਹਨੂੰ ਆਪਾਂ ਵਿਦ ਬੋਨ ਕਹਿ ਦਿੰਦੇ ਆ ਜੀ, ਉਹ ਆਪਾਂ ਦੋ ਸੌ ਦਾ ਲਾਉਣੇ ਆ ਜੀ, ਠੀਕ ਹੈ ਜੀ।
ਹੂੰ। ਉਹ ਦੋ ਸੌ ਦਾ ਹੈ ਜੀ।
ਹਾਂ, ਕੁਆਂਟੀਟੀ ਇਹਦੀ ਟੋਟਲ ਕੁਆਂਟੀਟੀ ਜਿਨੀ ਕਿ ਨੌ ਸੌ ਹਜ਼ਾਰ ਗ੍ਰਾਮ ਤੱਕ ਪਹੁੰਚ ਜਾਂਦੀ ਹੈ ਟੋਟਲ weight, ਲੇਕਿਨ ਇਹ 'ਚ ਅੱਧਾ ਕਿਲੋ ਹੀ ਆਪਾਂ ਚਿਕਨ ਪਾਉਣੇ ਆ। ਆਹ ਲਓ ਜੀ, ਆਪਣਾ ਹੁਣ ਚਿੱਲੀ ਹੋ ਗਿਆ ਬੋਨਲੈਸ ਤਿਆਰ।
ਠੀਕ ਹੈ ਜੀ।
ਬਾਕੀ ਸਜਾਵਟ, ਡਰਾਈ ਫਰੂਟ ਵਗੈਰਾ ਤੁਸੀਂ ਆਪਣੀ ਜ਼ਰੂਰਤ ਅਨੁਸਾਰ ਪਾ ਸਕਦੇ ਹੋ। ਜੇ ਘਰ 'ਚ ਬਣਾਉਣੀ ਹੈ ਚੀਜ਼ ਤਾਂ ਘਰੇ ਆਪਣਾ ਡਰਾਈ ਫਰੂਟ ਵੀ ਯੂਜ਼ ਕਰ ਸਕਦੇ ਹੋ, ਕਾਜੂ ਹੋ ਗਏ, ਬਦਾਮ ਹੋ ਗਏ, ਚਾਰੇ ਮਗਜ ਹੋ ਗਏ, ਹੋਰ ਜੋ ਵੀ ਤੁਹਾਡੀ ਜ਼ਰੂਰਤ ਅਨੁਸਾਰ ਚੀਜ਼ ਹੈ ਤੁਸੀਂ ਪਾ ਸਕਦੇ ਹੋ ਆਪਣੇ ਟੈਸਟ ਲਈ।
ਹੂੰ।
ਬਾਕੀ ਜਿਹੜੀ ਆ ਨਾਰਮਲ ਦੁਕਾਨ ਦਾ ਦੁਕਾਨਾਂ ਦੇ ਉੱਪਰ ਜਾਂ ਹੋਟਲਾਂ ਦੇ ਉੱਪਰ ਤੁਹਾਨੂੰ ਇਹ ਚੀਜ਼ ਹੈ ਬੈਸਟ ਕੁਆਲਿਟੀ ਔਰ ਬੈਸਟ ਇਹਦਾ ਟੈਸਟ ਹੋਊਗਾ। ਐ ਨਹੀਂ ਹੋਊਗਾ ਵੀ ਇਹ ਕੋਈ ਮਾੜਾ ਮੋਟਾ ਵੀ ਆਪਾਂ ਦੇਖ ਲਈਏ ਵੀ ਦਿਖਾਇਆ ਕੁਛ ਕਰਿਆ ਕੁਛ, ਕੋਲੇ ਖੜ ਕੇ ਬੰਦਾ ਬਣਾ ਸਕਦਾ। ਸਿਰਫ ਇਹਦਾ ਰੇਟ ਹੈਗਾ ਢਾਈ ਸੌ ਰੁਪਏ। ਆਪਣੀ ਜਿਹੜੀ ਇਸੀ ਕਰਕੇ ਆਪਣੇ ਰਸੋਈ ਓਪਨ ਰੱਖੀ ਹੈ ਵੀਰ ਜੀ, ਤਾਂ ਕਿ ਕਿਸੇ ਬੰਦੇ ਨੂੰ ਕੋਈ ਡਾਊਟ ਨਾ ਹੋਵੇ ਵੀ ਪਹਿਲਵਾਨ ਕੀ ਬਣਾ ਕੇ ਦੇ ਰਿਹਾ। ਤੁਸੀਂ ਆਪਣੇ ਸ਼ੱਕ ਦੇ ਦਾਇਰੇ ਨੂੰ ਦੂਰ ਰੱਖ ਕੇ, ਠੀਕ ਹੈ ਜੀ, ਆਪਣੇ ਸਾਹਮਣੇ ਅੱਖਾਂ ਦੇ ਬਣਵਾਓ ਤਾਂ ਕਿ ਤੁਹਾਨੂੰ ਇਹ ਚੀਜ਼ ਪਤਾ ਲੱਗੇ ਵੀ ਹਾਂ ਸਾਨੇ ਚੀਜ਼ ਖਾਧੀ ਹੈ ਤਾਂ ਕੀ ਖਾਧੀ ਹੈ।
ਹੂੰ।
ਇਹ ਨਹੀਂ ਕੋਈ ਦੂਜੇ ਹੋਟਲ ਵਾਲੇ ਜਾਂ ਕੋਈ ਹੋਰ, ਹਰ ਬੰਦਾ ਆਪਣੀ ਰਸੋਈ ਸੈਪਰੇਟ ਰੱਖਦਾ, ਅਸੀਂ ਸੈਪਰੇਟ ਨਹੀਂ, ਸਾਡੀ ਓਪਨ ਰਸੋਈ ਹੈ, ਤੁਹਾਡੇ ਅੱਖਾਂ ਦੇ ਸਾਹਮਣੇ ਚੀਜ਼ ਬਣੂਗੀ, ਠੀਕ ਹੈ ਜੀ।
ਸਹੀ ਗੱਲ ਆ ਨਾ। ਹੂੰ।
ਕਸਟਮਰ ਅੱਗੇ ਪੇਸ਼ ਕਰਾਂਗੇ ਜੀ, ਬਾਕੀ ਕਸਟਮਰ ਦੀ ਰਾਏ ਲਵਾਂਗੇ ਜੀ। ਆਹ ਦੇਖੋ ਜੀ, ਇਹ ਡੱਬਾ ਫੁੱਲ ਹੋ ਜਾਣਾ। ਲਓ ਜੀ, ਆਹ ਆਪਣਾ ਬੋਨਲੈਸ ਚਿੱਲੀ ਤਿਆਰ ਹੈ ਜੀ। ਲਓ ਜੀ, ਆਪਣਾ ਬੋਨਲੈਸ ਚਿੱਲੀ ਤਿਆਰ ਹੈ ਜੀ। ਇਹ ਜਿਹੜੀ ਡਿਸ਼ ਹੈ, ਇਹ ਢਾਈ ਸੌ ਰੁਪਏ ਦੀ ਡਿਸ਼ ਹੈ ਜੀ, ਠੀਕ ਹੈ। ਟੋਟਲ weight ਇਹਦਾ ਨੌ ਸੌ ਗ੍ਰਾਮ, ਅੱਠ ਸੌ ਔਰ ਹਜ਼ਾਰ ਗ੍ਰਾਮ ਦੇ ਵਿੱਚ ਹੋਊਗਾ। ਐ ਨਹੀਂ ਹੈਗਾ ਵੀ ਅੱਧਾ ਕਿਲੋ ਦਾ ਅੱਧਾ ਕਿਲੋ ਦੇ ਨਾਲ, ਨਹੀਂ, ਇਹਦੀ ਜਿਹੜੀ ਕੁਆਂਟੀਟੀ ਹੈ ਵੱਧ ਜਾਂਦੀ ਹੈ। ਮਸਾਲੇ ਵੀ ਪੈ ਜਾਂਦੇ ਨੇ, ਸ਼ਿਮਲਾ ਮਿਰਚ ਵੀ ਪੈ ਜਾਂਦੀ ਹੈ, ਪੱਤ ਗੋਭੀ ਵੀ ਪੈ ਜਾਂਦੀ ਹੈ ਤੇ ਪਿਆਜ਼ ਵੀ ਪੈ ਜਾਂਦਾ ਹੈ।
ਇੱਕ ਵਾਰੀ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਜੀ ਆਪਣਾ ਜਿਹੜਾ ਇਹ ਪਹਿਲਵਾਨ ਢਾਬਾ ਜੀ, ਆਪਣੇ ਭਿੱਖੀ ਮੋੜ ਧਨੌਲਾ, ਨਾਲ ਠੇਕੇ ਦੇ ਬਿਲਕੁਲ ਨਾਲ ਹੈ, ਆਪੋਜ਼ਿਟ ਆਪਣੇ ਦੀਪਕ ਢਾਬਾ ਵੀ ਆ ਜਾਂਦਾ ਹੈ।